ਚਕੋਲਿਆ। ਸਭ ਜਨਮ ਧਨ ਧੰਨਾ, ਹਰਿ ਅੰਮ੍ਰਿਤ ਭਿੰਨ ਲੋਇਣਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹਲਾ ਪਹਿਲਾ। ਵਾਰ ਸ਼ਲੋਕਾਂ ਨਾਲ ਸ਼ਲੋਕ ਮਹਲੇ ਪਹਿਲੇ ਕੇ ਲਿਖੇ ਢੁੰਡੇ ਸਰਾਜੇ ਕੀ ਧੁਨੀ। ਸ਼ਲੋਕ ਮਹਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੇ ਸਦਵਾਰ, ਜਿਨ ਮਾਨਸ ਤੇ ਦੇਵਤੇ ਕੇ ਕਰਤ ਨਾ ਲਾਗੇ ਵਾਰ। ਮਹਲਾ ਦੂਜਾ। ਜੇ ਸੋ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ।
ਨਾਨਕ ਗੁਰੂ ਨ ਚੇਤਰੀ ਮਨ ਆਪਣੇ ਸੁਚੇਤ, ਛੁੱਟੇ ਤਲਵਾਰ ਜਿਉ ਸੁੰਜੇ ਅੰਦਰ ਖੇਤ, ਖੇਤਾਂ ਅੰਦਰ ਸੁਟਿਆ ਕਉ ਨਾਨਕ ਸੋਨਾਰ। ਫੱਲੀਆ ਫੁੱਲੀਆ ਬਹੁ ਫੁਟੇ ਪੀਤਨ ਵਿੱਚ ਸੁਹਾ। ਪੌੜੀ ਆਪੀ ਨਾਵ ਸਾਜਿਓ, ਆਪੀ ਨੈ ਰਚਿਓ ਨਾਉ, ਦੋਇ ਕੁਦਰਤ ਸਾਜੀਐ। ਕਰ ਆਸਣ ਬਿਠੋ ਚਾਉ, ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਉ। ਤੂੰ ਜਾਣੋ ਸਭ ਸੈ ਦੇ ਲੈ ਸੈ ਜਿੰਦ ਕਵਾਉ। ਕਰ ਆਸਣ ਬਿਠੋ ਚਾਉ, ਬਿਠੋ ਚਾਉ, ਬਿਠੋ ਚਾਉ।
ਪੌੜੀ ਆਪੀ ਨ ਆਪ ਸਾਜਿਓ, ਆਪੀ ਨ ਰਚਿਓ ਨਾਉ। ਦੋਈ ਕੁਦਰਤ ਸਾਜੀਐ, ਕਰਾ ਸੰਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤਿਸ ਦੇਵੈ ਕਰੈ ਪਸਾਉ। ਤੂੰ ਜਾਣੋਈ ਸਭ ਸੈ, ਦੇ ਲੈ ਸਹਿ ਜਿੰਦ ਕਵਾਉ। ਕਰਾ ਸੰਡਿਠੋ ਚਾਉ, ਕਰਾ ਸੰਡਿਠੋ ਚਾਉ।
ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣਿਆ ਰਾਮ ਰਾਜੇ। ਜਿਸ ਲਾਗੀ ਪੀਰ ਰਾਮ ਕੀ, ਸੋ ਜਾਣ ਜਰੀਆ। ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ। ਜਨ ਨਾਨਕ ਸਤ ਗੁਰ ਮੇਲਰ, ਜਗ ਦੋਤਰ ਤਰਿਆ।
ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ ਸੱਚੇ ਆਕਾਰ। ਸੱਚੇ ਤੇਰੇ ਕਰਣੇ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਵਾਨ। ਸੱਚਾ ਤੇਰਾ ਹੁਕਮ ਸੱਚਾ ਫਰਮਾਨ, ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਸੱਚੇ ਤੁਧ ਆਖੈ ਲੱਖ ਕਰੋੜ, ਸੱਚੇ ਸਭ ਤਾਣ ਸੱਚੇ ਸਭ ਜੋਰ। ਸੱਚੀ ਤੇਰੀ ਸੁਰਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਨ ਸੱਚ, ਜੋ ਮਰ ਜੰਮੇ ਸੋ ਕਚਨ ਕਚ। ਮਹਲਾ ਪਹਿਲਾ।
ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆ, ਵੱਡੀ ਵਡਿਆਈ ਜਾਂ ਨਿਤਰ ਥਾ, ਵੱਡੀ ਵਡਿਆਈ ਜਾਣੈ ਆਲਾ। ਵੱਡੀ ਵਡਿਆਈ ਬੁਝੈ ਸਾ ਭਾਉ, ਵੱਡੀ ਵਡਿਆਈ ਜਾਂ ਪੁੱਛਣਾ ਦਾਤ, ਵੱਡੀ ਵਡਿਆਈ ਜਾਂ ਆਪੇ ਆਪ। ਨਾਨਕ ਕਾਰਨ ਕਥਨੀ ਜਾਇ, ਕੀਤਾ ਕਰਨਾ ਸਰਬ ਰਜਾਇ। ਮਹਲਾ ਦੂਜਾ। ਇਹ ਜਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਇ, ਇਕ ਨਾ ਹੁਕਮ ਕਰੇ ਵਿਨਾਸ਼, ਇਕ ਨਾ ਭਾਣ ਘੜ, ਇਕ ਨਾ ਵਾਵ ਨਿਵਾਸ। ਇਹ ਪਿਆ ਆਖਣ ਜਾਪੀ ਜੇ ਕਿਸੈ ਆਣੈ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕੋ ਆਪ ਕਰੇ ਪ੍ਰਗਾਸ। ਪੌੜੀ। ਨਾਨਕ ਜੀ ਉਪਾਇ ਕੈ ਲਿਖਣਾ ਆਵੈ, ਧਰਮ ਬਾਲਿਆ ਤ ਸੱਚੇ ਸਭ ਨਿਬੜੈ। ਚੁਣ ਵਖ ਕੱਢੇ ਜਜਮਾਲਿਆ, ਤਉ ਨ ਪਾਇ ਕੂੜਿਆ। ਮੋਹ ਕਾਲੈ ਦੋਜਕ ਚਾਲਿਆ, ਤਰਨੈ ਤੇ ਸਜਣ ਗਏ ਹਾਰ ਗਏ ਸੇ ਠਗਣ ਵਾਲਿਆ। ਲਿਖਣਾ ਧਰਮ ਬਹਾਲਿਆ, ਧਰਮ ਬਹਾਲਿਆ, ਧਰਮ ਬਹਾਲਿਆ।
ਪੌੜੀ। ਨਾਨਕ ਜੀਉ ਪਾਏ ਕੈ ਲਿਖਣਾ ਵੈ ਧਰਮ ਬਹਾਲਿਆ। ਉਥੈ ਸੱਚੇ ਹੀ ਸੱਚ ਨਿਬੜੈ, ਚੁਣ ਵਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ, ਮੋਹ ਕਾਲੈ ਦੋਜਕ ਚਾਲਿਆ। ਤੇਰੇ ਨਾਇਰ ਤੇ ਸੇਜਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਲਿਖਣਾ ਵੈ ਧਰਮ ਬਹਾਲਿਆ, ਲਿਖਣਾ ਵੈ ਧਰਮ ਬਹਾਲਿਆ।
ਹਮ ਮੂਰਖ ਮੁਗਧ ਸਰਣਾਗਤੀ, ਮਿਲ ਗੋਬਿੰਦ ਰੰਗਾ ਰਾਮ ਰਾਜੇ। ਗੁਰ ਪੂਰੈ ਹਰ ਪਾਇਆ, ਹਰ ਭਗਤ ਇਕ ਮੰਗਾ ਇਕ ਮੰਗਾ। ਮੇਰਾ ਮਨ ਤਨ ਸ਼ਬਦ ਵਿਗਾਸਿਆ, ਜਪ ਅਨੰਤ ਤਰੰਗਾ ਅਨੰਤ ਰੰਗਾ। ਵੇ ਸੰਤ ਜਨਾਰ ਪਾਇਆ, ਨਾਨਕ ਸਤ ਸੰਗਾ ਸਤ ਸੰਗਾ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਬਿਸਮਾਦ ਨਾਦ ਬਿਸਮਾਦ ਵੇਦ, ਬਿਸਮਾਦ ਜੇ ਬਿਸਮਾਦ ਭੇਦ। ਬਿਸਮਾਦ ਰੂਪ ਬਿਸਮਾਦ ਰੰਗ, ਬਿਸਮਾਦ ਰੰਗੇ ਫਿਰੈ ਜੰਤ।
ਬਿਸਮਾਦ ਪੌਣ ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡੇ ਬਿਡਾਣੀ, ਬਿਸਮਾਦ ਧਰਤੀ ਬਿਸਮਾਦ ਖਾਣੀ, ਬਿਸਮਾਦ ਸਾਧ ਲੱਗੈ ਪ੍ਰਾਣੀ, ਬਿਸਮਾਦ ਸੰਜੋਗ ਬਿਸਮਾਦ ਵਿਜੋਗ, ਬਿਸਮਾਦ ਭੁਖ ਬਿਸਮਾਦ ਭੋਗ, ਬਿਸਮਾਦ ਸਿਫਤ ਬਿਸਮਾਦ ਸਲਾਹ, ਬਿਸਮਾਦ ਉਜੜ ਬਿਸਮਾਦ ਰਾਹ, ਬਿਸਮਾਦ ਨੇੜੇ ਬਿਸਮਾਦ ਦੂਰ, ਬਿਸਮਾਦ ਦੇਖਾ ਹਾਜ਼ਰ ਹਜੂਰ, ਵੇਗ ਉਡਾਂਦਾ ਬਿਸਮਾਦ, ਨਾਨਕ ਬੁਝਣ ਪੁਰੈ ਭਾਗ ਮਹਲਾ ਪਹਿਲਾ।
ਕੁਦਰਤ ਦਿਸੈ ਕੁਦਰਤ ਸੁਣੀ ਕੁਦਰਤ ਪਾਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ ਕੁਦਰਤ ਸਰਬ ਵਿਚਾਰ, ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀ ਜਾਨ, ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ। ਕੁਦਰਤ ਪਉਣ ਪਾਣੀ ਵੈਸੰਤਰ ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਬਾਕੀ ਨਾਹੀ ਬਾਕ। ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕ ਤਾਕ ਪੌੜੀ ਆਪੀ ਭੋਗ ਭੋਗੈ। ਕੋਈ ਭਸਮੜ ਪੌਰ ਸਿਧਾਇਆ ਵੱਡਾ ਹੋਆ ਦੁਨੀਦਾ।
ਹੋਏ ਬਸ
ਗਲ ਸੰਗਲ ਕਤ ਚਲਾਇਆ ਕਰਨੀ ਕੀਰਤ ਵਾਚੀਐ। ਮੈਂ ਲੇਖਾ ਕਰ ਸਮਝਾਇਆ ਥਾਉ ਨਾ ਹੋਵੀ ਪਾਉਂਦਈ। ਹੁਣ ਸੁਣੀਐ ਕਿਆ ਰਵਾਇਆ। ਮਨ ਅੰਧੈ ਜਨਮ ਗਵਾਇਆ, ਜਨਮ ਗਵਾਇਆ, ਜਨਮ ਗਵਾਇਆ।
ਪੌੜੀ ਆਪੀ ਨ ਭੋਗ ਭੂਖ ਪਸਮੜ ਪੌਰ ਸਿਧਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘਤ ਚਲਾਇਆ। ਅੱਗਾ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਥਾਉ ਨਾ ਹੋਵੀ ਪਉਦੀ ਹੁਣ ਸੁਣਿਆ ਕਿਆ ਰੁਆਇਆ। ਮਨ ਅੰਧਾ ਜਨਮ ਗਵਾਇਆ, ਮਨ ਅੰਧਾ ਜਨਮ ਗਵਾਇਆ।
ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ। ਰਾਮ ਰਾਜੇ ਤੋ ਮੰਗੋ ਸਰਣ ਹਰ ਨਾਮ ਕੀ, ਹਰ ਹਰ ਮੁਖ ਪਾਇਆ, ਮੁਖ ਪਾਇਆ। ਭਗਤ ਵਚਲ ਹਰ ਬਿਰਦ ਹੈ, ਹਰ ਲਾਜ ਰਖਾਇਆ, ਲਾਜ ਰਖਾਇਆ। ਜਨ ਨਾਨਕ ਸਰਣਾਗਤੀ, ਹਰ ਨਾਮ ਤਰਾਇਆ, ਨਾਮ ਤਰਾਇਆ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਭੈ ਵਿੱਚ ਪ੍ਰਣ ਵੈ ਸਤਭਾਉ, ਭੈ ਵਿੱਚ ਚਲੈ ਲਖ ਦਰਿਆਉ, ਭੈ ਵਿੱਚ ਅਗਨ ਕਟੈ ਬੇਕਾਰ, ਭੈ ਵਿੱਚ ਧਰਤੀ ਦੱਬੇ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋ ਕਰੋੜੇ ਚਲਤ ਨ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆੜਾਣੇ ਆਕਾਸ, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੇ ਜਾਵੇ ਪੂਰ। ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸਚੇ ਮਹਲਾ ਪਹਿਲਾ।
ਨਾਨਕ ਨਿਰਭਉ ਨਿਰੰਕਾਰ ਔਰ ਕੀਤੇ ਰਾਮ ਰਵਾਲ, ਕੀਤੀ ਕੰਨ ਕਹਾਣੀ ਕੀਤੇ ਵੇਦ ਵਿਚਾਰ। ਕੀਤੇ ਨਚੈ ਮੰਗਤੇ ਗੜ ਮੁੜ ਪੂਰਾ ਤਾਲ ਬਾਜ਼ਾਰੀ ਬਾਜ਼ਾਰ ਮੈਂ ਕੱਢੈ ਬਾਜ਼ਾਰ। ਗਾਵੇ ਰਾਜ ਰਾਣੀਆਂ ਬੋਲੇ ਪਾਰ ਬਤਾ ਲਖ ਟਕੇ ਮੁੰਦਰੇ ਲਖ ਟਕੇ ਕੇ ਹਾਰ। ਜਿਤੇ ਤਨ ਪਾਈਐ ਨਾਨਕਾ ਸੇ ਤਨ ਹੋਵੈ ਸਾਰ। ਗਿਆਨ ਅਗਲੇ ਢੁੰਡੀਐ ਕਥਨਾ ਕਰੜਾ ਸਾਰ, ਕਰਮ ਮਿਲੈ ਤਾਂ ਪਾਈਐ। ਹੋਰ ਇਕਮਤ ਹੁਕਮ ਖੁਆਰ। ਪੌੜੀ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇ ਯੁਗਤ ਜਨ ਪਰਮਿਆ। ਤਾ ਸਤਿਗੁਰ ਸ਼ਬਦ ਸੁਣਾਇਆ, ਸਤਿਗੁਰ ਦੇ ਵਡਦਾਤਾ ਕੋ ਨਹੀਂ। ਸਭ ਸੁਣਿਓ ਲੋਕ ਸਵਾਇਆ, ਸਤਿਗੁਰ ਮਿਲੇ ਸੱਚ ਪਾਇਆ। ਜਿਨ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।
ਪੌੜੀ। ਨਦਰ ਕਰਹਿ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹੋ ਜੀਉ ਬਹੁਤੇ ਜਨਮ ਭਰਮਿਆ ਤਾ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਬਾਇਆ। ਸਤਿਗੁਰ ਮਿਲਿਆ ਸਚ ਪਾਇਆ, ਜਿਨ ਵਿੱਚ ਆਪ ਗਵਾਇਆ। ਜਿਨ ਸੱਚੋ ਸੱਚ ਬੁਝਾਇਆ, ਜਿਨ ਸੱਚੋ ਸੱਚ ਬੁਝਾਇਆ।
ਗੁਰਮੁਖ ਢੂੰਡ ਢੂੰਡਿੰਦਿਆਂ ਹਰ ਸੱਜਣ ਲਦਾ ਰਾਮ ਰਾਜੇ। ਕੰਚਨ ਕਾਇਆ ਕੋਟ ਵੜ ਵਿਚਾਰ ਹਰ ਸਿੱਧਾ, ਹਰ ਹਰ ਸਿੱਧਾ। ਹਰ ਹਰ ਹੀਰਾ ਰਤਨ ਮੇਰਾ ਮਨ ਤਨ ਮਿੱਧਾ, ਮਨ ਤਨ ਮਿੱਧਾ। ਗੁਰਭਾਗ ਵੱਡੇ ਹਰ ਪਾਇਆ, ਨਾਨਕ ਰਸ ਬੁੱਧਾ, ਰਸ ਬੁੱਧਾ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪੈਰ ਕੰਨ ਗੋਪਾਲ। ਗਹਿਣੇ ਪੌਣ ਪਾਣੀ ਵੈਸੰਤਰ ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ ਖਾਇ ਗਿਆ ਜਮਕਾਲ। ਮਹਲਾ ਪਹਿਲਾ।
ਵਾਂ ਚੇਲੇ ਨੱਚਣ ਗੁਰ ਪੈਰ ਲਾਇਨ ਫੇਰਨ ਸਿਰ ਉਡਰਾਵਾ ਝਾਟੇ ਪਾਏ ਵੇਖੇ ਲੋਕਾਂ ਸਹਿ ਕਰ ਜਾਏ। ਰੋਟੀ ਕਾਰਨ ਪੂਰੇ ਤਾਲੇ ਆਪ ਛਾੜੈ ਧਰਤੀ ਨਾਲ। ਗਾਵਨ ਗੋਪੀ ਗਾਵਨ ਕਾਨ ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਤਨਾਮ ਜਾ ਕਾ ਕੀਆ ਸਗਲ ਜਹਾਨ। ਸੇਵ ਸੇਵਾ ਕਰਮ ਚੜਾਏ ਪਿੰਨੀ ਰਹਿਣ ਦਿਨਾ ਮਨ ਚਾਉ। ਸੁਖੀ ਸੁਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਲੂ ਚਰਖਾ ਚੱਕੀ ਜਗ ਥਲਵਾਰੋ ਲੈ ਬਹੁਤ ਅਨੰਤ। ਲਾਟੂ ਮਾਦਾਣੀਆਂ ਨਗਾਹ ਪੰਖੀ ਭੌਂਦੀਆਂ ਲੈ ਨਾ ਸਾ। ਸੋਐ ਝਾੜ ਪਵਾਏ ਜੰਤ ਨਾਨਕ ਪਾਉਂਦਿਆਂ ਗਣਤ ਅਨੰਤ। ਵੰਦਨ ਮਨ ਪਵਾਏ ਸੋਇ ਪੈ ਕਿਰਤ ਨਚੈ ਸਭ ਕੋ। ਨੱਚ ਨੱਚ ਸਹਿ ਚੱਲੈ ਸਿਰੋਏ, ਉੱਡ ਨਾ ਜਾਏ ਸਿੱਧ ਨਾ ਹੋਏ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਪੌੜੀ ਨਾ ਤੇਰਾ ਨਿਰੰਕਾਰ ਹੈ ਨਾ ਲਈਐ
ਨਰਕ ਨਾ ਜਾਈਐ ਜੀਉ
ਪਿੰਡ ਸਭ ਤਿਸ ਦਾ ਦੇਖਾ ਜੈ ਆਪ ਗਵਾਈਐ। ਜਲੋੜਾ ਚੰਗਾ ਆਪਣਾ ਕਾਰ ਪੁੰਨੋ ਨੀਚ ਸਦਾਈਐ। ਜੇ ਦਰਵਾਣਾ ਪਰ ਹਰੈ ਦਰਵੇਸ ਕਰੇਂਦੀ ਆਈਐ। ਕੋ ਰਹਿਣਾ ਭਰੀਐ ਪਾਈਐ ਭਰੀਐ ਪਾਈਐ ਭਰੀਐ ਪਾਈਐ।
ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਈਐ ਨਰਕ ਨਾ ਜਾਈਐ। ਜੀਉ ਪਿੰਡ ਸਭ ਤਿਸ ਦਾ ਦੇਖਾ ਜਾਹ ਗਵਾਈਐ। ਜੇ ਲੋੜੈ ਚੰਗਾ ਆਪਣਾ ਕਰ ਪੁਨਹੁ ਨੀਚ ਸਦਾਈਐ। ਜੇ ਜਰਵਾਣਾ ਪਰਹਰੈ ਜਰਵੇਸ ਕਰਿੰਦੀ ਆਈਐ। ਕੋ ਰਹੈ ਨਾ ਭਰੀਐ ਪਾਈਐ, ਕੋ ਰਹੈ ਨਾ ਭਰੀਐ ਪਾਈਐ।
ਪੰਥ ਦਸਾਵਾ ਨਿਤ ਖੜੀ ਮੁੰਦ ਜੋਵਨ ਵਾਲੀ RAM ਰਾਜੇ। ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ ਮਾਰਗ ਚਾਲੀ। ਮੇਰੇ ਮਨ ਤਨ ਨਾਮ ਆਧਾਰ ਹਉ ਮੈਂ ਬਿਖ ਜਾਲੀ ਬਿਖ ਜਾਲੀ। ਨਾਨਕ ਸਤਿਗੁਰ ਮੇਰਾ ਹਰ ਮਿਲਿਆ ਵਨਵਾਲੀ ਵਨਵਾਲੀ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਮੁਸਲਮਾਨਾਂ ਸਿੱਖ ਸ਼ਰੀਅਤ ਪੜ ਪੜ ਕਰੇ ਵਿਚਾਰ, ਬੰਦੇ ਸੇ ਜੇ ਪਵ ਵਿੱਚ ਬੰਦੇ ਵੇਖਣ ਕੋ ਦੀਦਾਰ। ਹਿੰਦੂ ਸਾਲਾ ਸਾਲਾ ਦਰਸ਼ਨ ਰੂਪ ਅਪਾਰ, ਤੀਰਥ ਨਾਵ ਅਰਚਾ ਪੂਜਾ ਗਰਭਾਸ ਬੈਕਾਰ। ਜੋਗੀ ਸੁਨ ਧਿਆਵਨ ਜੇਤੈ ਲਖ ਨਾਮ ਕਰਤਾਰ, ਸੁਖ ਅੰਮ੍ਰਿਤ ਨਾਮ ਨਿਰੰਜਨ ਕਹਾ ਕਾ ਆਕਾਰ। ਸਤਿਆ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ, ਦੇ ਦੇ ਮੰਗੈ ਸਹਿਸਾ ਗੁਣਾ ਸੋ ਕਰੇ ਸੰਸਾਰ। ਚੋਰਾ ਜਾਰਾ ਤੈ ਕੂੜਿਆ ਖਰਾਬਾ ਬੇਕਾਰ, ਏਕ ਹੁੰਦਾ ਖਾਇ ਚਲੇ ਤਾ ਉਤਨਾ ਪੇ ਕਾਈ ਕਾਰ। ਜਲ ਥਲ ਜੀਆਂ ਪੁਰੀਆਂ ਲੋ ਆਕਾਰ ਆਕਾਰ, ਹੋਏ ਜੇ ਆਖੇ ਸੋ ਤੁਮੈ ਜਾਣੈ ਤਨਾ ਪੇ ਤੇਰੀ ਸਾਰ। ਨਾਨਕ ਭਗਤਾਂ ਭੁਖ ਸਾਲਣਾ ਸਚ ਨਾਮ ਆਧਾਰ। ਸਦਾ ਆਨੰਦ ਰਹਿ ਦਿਨ ਰਾਤੀ ਗੁਣਵੰਤਿਆਂ ਪਾਚਾਰ। ਮਹਲਾ ਪਹਿਲਾ।
ਮਿੱਟੀ ਮੁਸਲਮਾਨ ਕੀ ਪੇੜੇ ਪਿ ਗੁਮਿਆਰ, ਘੜ ਭਾਂਡੇ ਟੈਂਕੇ ਦਰਦੀ ਕਰੇ ਪੁਕਾਰ। ਜਲ ਜਲ ਰੋਵੈ ਵਾਪਰੀ ਝੜ ਝੜ ਪਵੈ ਅੰਗਿਆਰ। ਨਾਨਕ ਤਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਪੌੜੀ ਬਿਨ ਸਤਿਗੁਰ ਕਿਨ ਨ ਪਾਇਓ, ਬਿਨ ਸਤਿਗੁਰ ਤਨੈ ਨ ਪਾਇਆ, ਸਤਿਗੁਰ ਚਾਪ ਰਖਿਓ।
ਬਿਨ ਸਤ
ਕਰ ਪ੍ਰਗਟ ਆਪ ਸੁਣਾਇਆ, ਸਤਿਗੁਰ ਮਿਲੇ ਸਦਾ ਮੁਕਤ ਹੈ। ਜਿਨ ਵਿੱਚੋਂ ਮੋਹ ਚੁਕਾਇਆ, ਉਤਮ ਵਿਚਾਰੈ। ਬਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਦਾਤਾ ਪਾਇਆ, ਦਾਤਾ ਪਾਇਆ।
ਪੌੜੀ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓ, ਕਰ ਪ੍ਰਗਟ ਸੁਣਾਇਆ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ।
ਗੁਰਮੁਖ ਪਿਆਰੇ ਆਏ ਮਿਲ, ਮੈਤਰੀ ਵਿਛੁੰਨੇ ਰਾਮ ਰਾਜੇ। ਮੇਰਾ ਮਨ ਤਨ ਬਹੁਤ ਵੈਰਾਗਿਆ, ਹਰ ਨੈਣ ਰਸ ਭਿੰਨੇ ਰਸ ਭਿੰਨੇ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ ਮਨ ਮੰਨੇ। ਹਉ ਮੂਰਖ ਤਾਰੈ ਲਾਇਆ, ਨਾਨਕ ਹਰ ਕੰਮੇ ਹਰ ਕੰਮੇ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਜੰਮਿਆ, ਹਉ ਵਿੱਚ ਮੁਆ। ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ। ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਚੈਸ ਹਉ ਚ ਰਵ, ਹਉ ਫਰੇ, ਹਉ ਧੋਵੈ। ਹਉ ਵਿੱਚ ਜਾਤੇ ਜਿਨ ਸਿੱਖ ਹੋਵੇ, ਹਉ ਵਿੱਚ ਮੂਰਖ ਹੋਵੇ ਸਿਆਣਾ। ਮੋਖ ਮੁਖ ਕੇ ਸਾਰ ਨ ਜਾਣਾ, ਹੋ ਵਿੱਚ ਮਾਇਆ ਹੋ ਵਿੱਚ ਛਾਇਆ, ਹਉ ਮੈਂ ਕਰ ਕਰ ਜੰਤ ਪਾਇਆ। ਹਉ ਮੈਂ ਬੁਝੈ ਤਾਂ ਅੰਦਰ ਸੁਝੈ, ਗਿਆਨ ਬਿਉਣਾ ਕਤ ਕਤ ਲੁਝੈ। ਨਾਨਕ ਹੁਕਮ ਲਿਖਿਆ ਲੇਖ, ਜਿਹਾ ਵੇਖੈ ਤੇਹਾ ਵੇਖ। ਮਹਲਾ ਦੂਜਾ।
ਹਉ ਮੈਂ ਆਜਾਤ ਹਉ ਮੈਂ ਕਰਮ ਕਮਾਇਆ, ਹਉ ਮੈਂ ਬੰਦਨਾ ਫਿਰ ਪਰਜੋਨੀ ਪਾਇ। ਹਉ ਮੈਂ ਕਿਥੋਂ ਉਪਜੈ ਕਿਥੋਂ ਨਿਮਰੈ, ਹਉ ਮੈਂ ਹੁਕਮ ਪੈ ਕਿਰਤ ਫਿਰਾਇ। ਹਉ ਮੈਂ ਦੀਰਘ ਰੋਗਾਂ ਦਾਰੂ ਕੀ ਸਮਾਇ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕੀ ਸੰਤੋਖ ਹੋਈ। ਬਿਨ ਸਚੋ ਸੱਚ ਤੇ ਆਇਆ, ਨਹੀਂ ਮੰਦਾ ਪੈ ਨ ਰਖਿਓ। ਹਰ ਸੋ ਕਰਤ ਧਰਮ ਕਮਾਇਆ, ਉਹਨੇ ਦੁਨੀਆ ਤੋੜੇ ਬੰਦਨਾ। ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ਿਸ ਅਗਲਾ। ਨਿਤ ਦੇਵੈ ਤੈ ਸਵਾਇਆ। ਵਡਿਆਈ ਵੱਡਾ ਪਾਇਆ, ਵੱਡਾ ਪਾਇਆ, ਵੱਡਾ ਪਾਇਆ।
ਪੌੜੀ। ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ। ਓਨੀ ਮੰਦੈ ਪੈਰ ਨ ਰਖਿਓ ਕਰ ਸੁਕਰੀ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾਂ ਦਿੱਤੇ ਵੈ ਚੜੈ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।
ਗੁਰ ਅੰਮ੍ਰਿਤ ਪਿੰਨੀ ਦਿਓਰੀ, ਅੰਮ੍ਰਿਤ ਬੁਰ ਬੁਰ ਕੇ ਰਾਮ ਰਾਜੇ। ਜਿਨਾ ਗੁਰਬਾਣੀ ਮਨ ਪਾਇਆ, ਅੰਮ੍ਰਿਤ ਛਕ ਸਕੇ ਛਕ ਸਕੇ। ਗੁਰ ਤੁਠੈ ਹਰਿ ਪਾਇਆ, ਚੁਕੇ ਤਕ ਤਕੇ ਤਕ ਤਕੇ। ਅਰਜਨ ਹਰਿ ਹਰਿ ਹੋਇਆ, ਨਾਨਕ ਹਰਿ ਏਕੇ ਹਰਿ ਏਕੇ। ਵਾਹਿਗੁਰੂ।
ਸ਼ਲੋਕ ਮਹਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾ ਖੇਤਾਂ। ਦੀਪਾ ਲਵਾ ਮੰਡਲਾ ਖੰਡਾ ਬਰਪੰਡਾ ਅੰਡਜ ਜੇਰਜ ਉਤਪਜਾ ਕਾਣੇ ਸੇਤ ਜਾ। ਸੋ ਮੈਂ ਤੈ ਜਾਣੈ ਨਾਨਕ ਸਰਾ ਮੇਰਾ ਜੰਤਾ। ਨਾਨਕ ਜੰਤ ਪਾਇ ਕੇ ਸਮਾਲੇ ਸਭਨਾ। ਜਿਨ ਕਰਤੈ ਕਰਣਾ ਕੀਆ ਚਿੰਤਾ ਪੇ ਕਰਣੇ ਤਾ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਤਿਸ ਜੁਹਾਰੀ ਸਵਸਤ ਤਿਸ ਤਿਸ ਦਿਵਾਣਿਆ ਭਗ। ਨਾਨਕ ਸੱਚੇ ਨਾਮ ਬਿਨ ਕਿਆ ਟਿਕਾ ਕਿਆ ਤਗ। ਮਹਲਾ ਪਹਿਲਾ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪ੍ਰਵਾਨ, ਲੱਖ ਤਪੀ ਉਪਰ ਤੀਰਥਾਂ ਸਹਿ ਜੋਗ ਵਿਵਹਾਰ। ਲੱਖ ਸੂਰਤਨ ਸੋ ਰਾਮ ਰਣ ਮਸ਼ਟ ਪ੍ਰਾਨ, ਲੱਖ ਸੁਰਤ ਲਗ ਗਿਆਨ ਧਿਆਨ ਪ੍ਰਿਯ ਪਾਠ ਪੁਰਾਨ। ਜਿਨ ਕਰਤੈ ਕਰਨਾ ਕੈ ਲਿਖਿਆ ਵਣ ਜਾਣ, ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ, ਜਿਸ ਤੂੰ ਦੇਸ ਮਿਲੈ।
ਸੱਚਾ ਸਾਹਿਬ ਸੱਚ।